ਬੇਬੇ, ਬੈਠੀ ਆਂ? ਹਾਂ ਪੁੱਤ, ਬੈਠੀ ਆਂ, ਆ ਜਾ। ਮੈਂ ਕਹਿੰਦੀ ਸੀ, ਦੇਖ ਲਾ ਤੁਹਾਡਾ ਜ਼ਮਾਨਾ ਕਿੱਡਾ ਵਧੀਆ ਸੀ, ਹਨਾ? ਵੇਖ ਲਾ, ਉਦੋਂ ਕਿਤੇ ਮਸ਼ੀਨਾਂ ਵੀ ਨਹੀਂ ਸੀ ਹੁੰਦੀਆਂ ਤੇ ਲੋਕੀ ਹੱਥਾਂ ਦੇ ਨਾਲ ਹੀ ਕੱਪੜੇ ਧੋ ਦਿੰਦੇ ਹੁੰਦੇ ਸੀ, ਹਨਾ? ਇੱਕ ਅਸੀਂ ਹੁਣ ਮਸ਼ੀਨਾਂ 'ਚ ਵੀ ਕੱਪੜੇ ਪਾ ਲਈਦੇ ਆ, ਤਾਂ ਵੀ ਨਹੀਂ ਉਹੋ ਜਿਹੇ ਬੇਬੇ ਨਿੱਖਰਦੇ ਹੈਂ। ਨਾਲੇ ਮੈਂ ਤੇ ਸੁਣਿਆ ਬੇਬੇ, ਤੂੰ ਤੇ ਬੜਾ ਹੀ ਕੰਮ ਕਰਦੀ ਹੁੰਦੀ ਸਾਂ ਆਪਣੇ ਜ਼ਮਾਨੇ ਦੇ ਵਿੱਚ। ਹੋਰ ਪੁੱਤ, ਉਦੋਂ ਮਸ਼ੀਨਾਂ ਮਸ਼ੂਨਾਂ ਕਿੱਥੇ ਹੁੰਦੀਆਂ ਸੀ? ਹੋਰ ਕੀ, ਉਦੋਂ ਖੂਹ ਤੇ ਚੱਲ ਜਾਣਾ ਕੱਪੜੇ ਲੈ ਕੇ ਤੇ ਐ ਧੋਣੇ ਕਿਤੇ। ਮੈਂ ਤੇ ਕੱਪੜੇ ਇਦਾਂ ਦੇ ਧੋਂਦੀ ਹੁੰਦੀ ਆਂ ਵੀ ਕਿਤੇ ਮੂੰਹ ਦਿਖਣ ਲਾ ਦਿੰਦੀ ਹੁੰਦੀ ਆਂ ਵਿੱਚ। ਹੋਰ ਕੀ, ਮੈਂ ਤੇ ਸਾਰੇ ਘਰ ਦਾ ਕੰਮ ਕਰ ਲੈਂਦੀ ਹੁੰਦੀ ਆਂ ਚੁਟਕੀਆਂ 'ਚ। ਬੜੀ ਫੁਰਤੀਲੀ ਹੁੰਦੀ ਹਾਂ ਮੈਂ ਪੁੱਤ। ਤੇਰੀ ਦਾਦੀ ਨੇ ਕਹਿਣਾ ਕਿ ਇਹ ਨੂੰਹ ਕਿੱਥੋਂ ਆਈ ਐ ਮੇਰੇ ਘਰ, ਤੇ 5 ਮਿੰਟਾਂ 'ਚ ਕੰਮ ਨਿਬੇੜ ਦਿੰਦੀ ਆ। ਤੇਰੀਆਂ ਚਾਚੀਆਂ ਤਾਈਆਂ ਨੇ ਜਦੋਂ ਨੂੰ ਉੱਠਣਾ ਤੇ ਮੈਂ ਸਾਰਾ ਕੰਮ ਕਰਕੇ ਤੇ ਵਿਹਲੀ ਹੋਈ ਹੋਣਾ। ਹੋਰ ਮੈਂ ਤੇ ਕਿਤੇ ਕੱਪੜੇ ਧੋਣੇ ਤੇ ਕਿਤੇ ਐ ਮਲ ਮਲ ਕੇ ਨਖੇੜ ਦੇਣੀ। ਹੈਂ, ਸੱਚੀ ਬੇਬੇ? ਪਰ ਇੱਕ ਗੱਲ ਹੈਗੀ ਬੇਬੇ, ਜਦੋਂ ਤੂੰ ਕੱਪੜੇ ਧੋਨੀ ਆ ਨਾ, ਸੱਚੀ ਇੰਨੇ ਨਿੱਖਰਦੇ ਆ ਕੱਪੜੇ, ਇੰਨੇ ਸਾਫ਼ ਹੁੰਦੇ ਆ ਨਾ, ਇਹ ਮੈਨੂੰ ਕਹਿਣਗੇ ਅੱਜ ਕਿਹੜੀ ਸਰਫ ਪਾਈ ਆ। ਹਾਂ, ਮੈਂ ਹੁਣ ਤੁਹਾਨੂੰ ਕੀ ਦੱਸਾਂ, ਅੱਜ ਬੇਬੇ ਨੇ ਆਪਣੇ ਹੱਥਾਂ ਨਾਲ ਕੱਪੜੇ ਧੋਤੇ ਆ। ਵੇਖ ਲਾ ਬੇਬੇ, ਭਾਵੇਂ ਤੂੰ ਮਸ਼ੀਨ 'ਚ ਹੀ ਪਾ ਦਿੰਦੀ ਆ, ਪਰ ਪਤਾ ਨਹੀਂ ਬੜੇ ਹੀ ਕੱਪੜੇ ਨਿੱਖਰਦੇ ਆ। ਇੱਕ ਮੈਂ ਜਿੱਦਾਂ ਮਰਜ਼ੀ ਪਾਈ ਜਾਵਾਂ ਮਸ਼ੀਨ 'ਚ, ਭਾਵੇਂ ਸਰਫ ਵੀ ਜ਼ਿਆਦਾ ਪਾ ਲਾਂ, ਫਿਰ ਵੀ ਨਹੀਂ ਬੇਬੇ ਨਿੱਖਰਦੇ ਕੱਪੜੇ। ਹਨਾ ਬੇਬੇ, ਉਦੋਂ ਖੁਰਾਕਾਂ ਵੀ ਚੰਗੀਆਂ ਹੁੰਦੀਆਂ ਸੀ, ਜਨਾਨੀਆਂ ਕਿੰਨਾ ਕੰਮ ਕਰ ਲੈਂਦੀਆਂ ਸੀ। ਬੇਬੇ, ਨਾਲੇ ਤੂੰ ਤੇ ਦੱਸਦੀ ਹੁੰਦੀ ਆ, ਕੰਮ ਹੀ ਬੜਾ ਕਰ ਲੈਂਦੀ ਹੁੰਦੀ ਸੀ ਤੂੰ, ਹਨਾ? ਅੱਜ ਕੱਲ੍ਹ ਵੇਖ ਲਾ, ਥੋੜ੍ਹਾ ਜਿਹਾ ਕੰਮ ਕਰੀਏ ਤੇ ਬੇਬੇ ਥੱਕ ਜੀਦਾ। ਹਾਂ ਪੁੱਤ, ਹੋਰ ਕੱਪੜੇ ਨਿੱਖਰਦੇ ਆ, ਜੇ ਆਪਾਂ ਮਲ ਕੇ ਘੁੱਟ ਕੇ ਧੋਈਏ ਨਾ, ਤੇ ਕੱਪੜੇ ਤੇ ਕਿਤੇ ਨਿਖੇਰ ਲਈਦੇ ਆ। ਬਾਹਾਂ 'ਚ ਬੜਾ ਜ਼ੋਰ ਹੁੰਦਾ ਸੀ, ਖੁਰਾਕਾਂ ਬਹੁਤ ਵਧੀਆ ਸੀ ਨਾ ਸਾਡੀਆਂ। ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਥੋੜ੍ਹਾ ਜਿਹਾ ਕੰਮ ਕਰਦੀਆਂ ਤੇ ਕਰਨ ਲੱਗ ਜਾਂਦੀਆਂ, ਸਾਹ ਚੜ੍ਹ ਜਾਂਦੇ ਉਹਨਾਂ ਨੂੰ। ਉਹ ਪੁੱਤ, ਫਿਰ ਮਸ਼ੀਨ ਨੂੰ ਪਤਾ ਲੱਗ ਜਾਂਦਾ ਆ ਵੀ ਹੁਣ ਆਇਆ ਅਸਲੀ ਬੰਦਾ, ਕਸ਼ਮੀਰੋਂ ਆਈ ਆ ਹੁਣ, ਤੇ ਹੁਣ ਮਸ਼ੀਨ ਨੂੰ ਪਤਾ ਵੀ ਚੰਗੀ ਤਰ੍ਹਾਂ ਹੀ ਕੱਪੜੇ ਧੋਣੇ ਪੈਣੇ ਆ। ਹੋਰ ਪੁੱਤ, ਇਹ ਕਿਹੜੀ ਗੱਲ ਆ, ਮੈਂ ਤੇ ਕਿਤੇ ਕੰਮ ਕਰ ਲੈਂਦੀ ਹੁੰਦੀ ਹਾਂ ਝੱਟ ਪੱਟ ਤੇ। ਮੈਂ ਕਿਤੇ ਕੰਮ ਕਰਨਾ, ਪਿੰਡ ਵਾਲੇ ਹੈਰਾਨ ਰਹਿ ਜਾਂਦੇ ਹੁੰਦੇ ਸੀ। ਹੋਰ ਇੰਨਾ ਕਿਤੇ ਮੈਂ ਕੰਮ ਕਰਨਾ, ਮੈਂ ਤੇ ਕੰਮ ਦੀ ਕਿਤੇ ਰੇਲ ਬਣਾ ਦਿੰਦੀ ਹੁੰਦੀ ਹਾਂ ਤੇ। ਹਾਂ, ਕੱਪੜੇ ਕੁੱਪੜੇ ਤੇ ਮੈਂ ਬਹੁਤ ਵਧੀਆ ਧੋਂਦੀ ਹੁੰਦੀ ਹਾਂ। ਉਦੋਂ ਖੁਰਾਕਾਂ ਬੜੀਆਂ ਸੀ। ਹੋਰ ਕੀ ਬੇਬੇ, ਅੱਜ ਕੱਲ੍ਹ ਤੇ ਜਿਹੜਾ ਵੀ ਕੰਮ ਮੈਂ ਕਰਦੀ ਆਂ, ਸੱਚੀ ਮੇਰੇ ਕੋਲ ਤੇ ਓਡਾ ਵਧੀਆ ਹੁੰਦਾ ਹੀ ਨਹੀਂ ਜਿੰਨਾ ਵਧੀਆ ਬੇਬੇ ਤੂੰ ਕਰਦੀ ਆ। ਸੱਚੀ ਬੇਬੇ, ਤੇਰਾ ਕੰਮ ਵੇਖ ਕੇ ਨਾ ਮੈਨੂੰ ਬੜੀ ਖੁਸ਼ੀ ਹੁੰਦੀ ਆ, ਮੈਨੂੰ ਹੁੰਦਾ ਮੈਂ ਵੀ ਬੇਬੇ ਕੋਲੋਂ ਸਿੱਖਣਾ ਆ। ਹਾਂ, ਚੱਲ ਬੇਬੇ, ਮੈਂ ਲੱਗੀ ਸੀ ਧੋਣ ਕੱਪੜੇ। ਬੇਬੇ, ਮੈਂ ਕੀ ਕਹਿੰਨੀ ਆ, ਇਹਦੇ ਵਿੱਚ ਨਾ ਚਿੱਟਾ ਪਜਾਮਾ ਕੁੜਤਾ ਆ ਇਹਨਾਂ ਦਾ, ਤੇ ਸੱਚੀ ਬੜਾ ਹੀ ਗੰਦਾ ਜਿਹਾ ਵਾ, ਮੈਲ ਹੀ ਜੰਮੀ ਆ ਵਿੱਚ। ਮੈਂ ਤੇ ਦੋ ਵਾਰ ਅੱਗੇ ਵੀ ਧੋਤਾ ਬੇਬੇ, ਨਿੱਖਰਦਾ ਹੀ ਨਹੀਂ। ਤੇ ਬੇਬੇ, ਤੂੰ ਹੀ ਪਾ ਦੇ ਹਾਂ ਮਸ਼ੀਨ 'ਚ। ਤੂੰ ਜਦੋਂ ਮਸ਼ੀਨ 'ਚ ਪਾਉਂਦੀ ਆ ਨਾ, ਸੱਚੀ ਬੜੇ ਹੀ ਕੱਪੜੇ ਨਿੱਖਰਦੇ ਆ। ਲੈ ਪੁੱਤ, ਇਹ ਕਿਹੜੀ ਗੱਲ ਕੀਤੀ ਤੂੰ? ਲੈ, ਮੈਂ ਧੋ ਦਿੰਨੀ, ਲਿਆ, 2 ਮਿੰਟ ਲੱਗਣੇ, ਮੈਂ ਹੁਣੇ ਧੋਤੇ। ਲੈ, ਲਿਆ ਫੜਾ ਤੂੰ ਮੈਨੂੰ ਇੱਧਰ। <laughs> ਸਹੀ ਗੱਲ ਆ ਬੇਬੇ, ਮਸ਼ੀਨ ਨੂੰ ਵੀ ਲੱਗਦਾ ਪਤਾ ਲੱਗ ਜਾਂਦਾ ਆ ਵੀ ਅਸਲੀ ਖਿਡਾਰੀ ਤੇ ਹੁਣ ਆਇਆ ਵਾ ਕੱਪੜੇ ਧੋਣ।
ਹਾਂ, ਚੱਲ ਬੇਬੇ, ਮੈਂ ਬਾਕੀ ਕੰਮ ਵੇਖ ਲਾਂ ਤੇ ਧੋ ਦੇ, ਹੈਂ, ਤੇ ਫਿਰ ਤਾਰ ਤੇ ਵੀ ਸੁੱਕਣੇ ਪਾ ਦੀਂ। ਤੇਰਾ ਕੱਦ ਤੇ ਵਾਹਵਾ ਆ ਬੇਬੇ, ਤੂੰ ਉੱਚੀ ਲੰਮੀ ਆ ਬੇਬੇ, ਆਹ, ਤੂੰ ਹੀ ਪਾ ਦੀਂ, ਮੈਨੂੰ ਫਿਰ ਫੱਟੀ ਰੱਖ ਕੇ ਪਾਉਣੇ ਪੈਂਦੇ ਆ। ਆਹ, ਕੋਈ ਗੱਲ ਨਹੀਂ, ਮੈਂ ਸੁੱਕਣੇ ਵੀ ਪਾ ਦੂੰਗੀ, ਪਾ ਦੂੰਗੀ, ਪਾ ਦੂੰਗੀ ਮੈਂ ਪੁੱਤ। ਜਾ, ਜਾ ਕੇ ਤੂੰ ਆਪਣਾ ਹੋਰ ਕੰਮ ਵੇਖ ਲਾ। ਇਹ ਤੇ 2 ਮਿੰਟ ਦਾ ਕੰਮ ਆ, ਮੈਂ ਹੁਣੇ ਕੀਤਾ। ਲੈ, ਆ ਲਿਆ, ਫੜਾ, ਫੜਾ ਤੂੰ ਇੱਧਰ, ਇਹ ਕਿਹੜੀ ਗੱਲ। ਚੱਲ ਠੀਕ ਆ ਬੇਬੇ, ਮੈਂ ਵੇਖ ਲਾਂ ਰਸੋਈ 'ਚ ਕੰਮ ਕੁਮ। ਆ ਲੈ, ਆਹ ਵਾਹਵਾ ਸੂਤਰ ਈ। ਬੁੱਢੜੀ ਨੂੰ ਜਿੰਨੀਆਂ ਮਰਜ਼ੀ ਫੁੱਲੀਆਂ ਪਾ ਦੋ ਤੇ ਬੁੱਢੜੀ ਅਸਮਾਨੇ ਚੜ੍ਹ ਜਾਂਦੀ ਆ। ਹਾਂ, ਚਾਰ ਗੱਲਾਂ ਬੁੱਢੜੀ ਦੀਆਂ ਸਿਫਤਾਂ ਦੀਆਂ ਕਰ ਦੋ, ਬੁੱਢੜੀ ਆਪੇ ਹੀ ਸਾਰੇ ਕੰਮ ਕਰ ਦਿੰਦੀ ਆ। ਮੈਨੂੰ ਤੇ ਮੌਜਾਂ, ਬਸ ਏਦਾਂ ਮਿੱਠੀਆਂ ਮਿੱਠੀਆਂ ਮਾਰ ਕੇ ਭਾਵੇਂ ਮੈਂ ਸਾਰੇ ਘਰ ਦਾ ਹੀ ਕੰਮ ਕਰਾ ਲਾਂ। ਚੱਲ ਮਣਾ, ਮੈਂ ਤੇ ਫੋਨ ਚਲਾਵਾਂ ਜਾ ਕੇ। ਵੇਖਾਂ ਭਲਾ Gurtaj kaur ਵਾਲੇ ਨੇ ਨਵੀਂ ਵੀਡੀਓ ਪਾਈ ਆ। ਲੈ, ਪਾਈ ਓ। ਸੱਚੀ ਇਹ ਵੀ ਨਾ ਬੜੀ ਅੱਤ ਕਰਾਉਂਦੇ ਆ, ਬੜਾ ਹੀ ਮਜ਼ਾ ਆਉਂਦਾ ਈ ਇਹਨਾਂ ਦੀਆਂ ਵੀਡੀਓ ਵੇਖਣ ਦਾ। ਵੇਖਾਂ ਸਹੀ ਅੱਜ ਕਿਹੜੀ ਪਾਈ ਆ। ਲੈ, ਹੈ, ਫੋਨ ਆ ਗਿਆ ਇਹਨਾਂ ਦਾ। ਹੈਲੋ, ਹਾਂਜੀ, ਅੱਛਾ, ਛੇ ਬੰਦਿਆਂ ਦੀ? ਕੋਈ ਗੱਲ ਨਹੀਂ, ਬਣਾ ਦਿੰਦੇ ਆ। ਠੀਕ ਹੈ। ਲੈ, ਨਵਾਂ ਹੀ ਕੰਮ ਦੱਸਤਾ ਇਹਨਾਂ ਨੇ, ਇਹ ਛੇ ਬੰਦਿਆਂ ਦੀ ਰੋਟੀ ਬਣਾ ਦੇ। ਹੁਣ ਕੀ ਕਰਾਂ, ਮੇਰਾ ਤੇ ਕੰਮ ਕਰਨ ਨੂੰ ਕੋਈ ਜੀ ਨਹੀਂ ਕਰਨ ਡਿਆ। ਲੈ, ਤੁਰੀ ਆਉਂਦੀ ਓ ਬੇਬੇ। ਬੇਬੇ, ਆ ਜਾ। ਹਾਂ ਪੁੱਤ, ਕਿੱਧਰ ਗਈ ਸੀ? ਚਾਚੀ ਵੱਲ? ਅੱਛਾ, ਆਹੋ, ਤੇਰੀ ਚਾਚੀ ਵੱਲ ਗਈ ਆ ਮੈਂ 2 ਮਿੰਟ। ਮੈਂ ਕਹਿਣਾ ਕੱਲ੍ਹ ਆਲੂ ਮਟਰਾਂ ਦੀ ਸਬਜ਼ੀ ਮਾਸਾ ਸਵਾਦ ਨਹੀਂ ਬਣੀ, ਹਨਾ ਬੇਬੇ? ਤੂੰ ਕੀ ਪਾ ਕੇ ਸਬਜ਼ੀ 'ਚ ਬਣਾਉਣੀ ਆ? ਸੱਚੀ ਬਾਹਲੀ ਹੀ ਸਵਾਦ ਸਬਜ਼ੀ ਹੁੰਦੀ ਆ। ਹਾਂ, ਤੇਰੇ ਹੱਥਾਂ ਦੀ ਸਬਜ਼ੀ ਤੇ ਦਿਲ ਕਰਦਾ ਖਾਈ ਹੀ ਜਾਈਏ। ਹੋਰ ਕੀ ਬੇਬੇ, ਪਾਪਾ ਤੇ ਅੱਗੇ ਦੱਸਦਾ ਹੁੰਦਾ ਸੀ, ਕਹਿੰਦਾ ਤੁਹਾਡੀ ਬੇਬੇ ਨੇ ਸਬਜ਼ੀ ਬਣਾਉਣੀ ਤੇ ਉਂਗਲਾਂ ਹੀ ਚੱਟਦੇ ਰਹਿ ਜਾਣਾ। ਸੱਚੀ ਬੇਬੇ, ਪਤਾ ਨਹੀਂ ਤੇਰੇ ਹੱਥਾਂ 'ਚ ਕੀ ਜਾਦੂ ਆ। ਹਾਂ ਪੁੱਤ, ਨਹੀਂ, ਓਦਾਂ ਤੇ ਸਵਾਦ ਬਣੀ ਸੀ, ਪਰ ਉਹੋ ਜਿਹੀ ਗੱਲ ਨਹੀਂ ਬਣਦੀ ਤੇਰੇ ਕੋਲ ਜਿਹੋ ਜਿਹੀ ਮੈਂ ਬਣਾਉਂਦੀ ਹੁੰਦੀ ਹਾਂ। ਮੈਂ ਤੇ ਕਿਤੇ ਸਬਜ਼ੀ ਦੇ ਵੱਟ ਕੱਢ ਦਿੰਦੀ ਹੁੰਦੀ ਹਾਂ। ਹਾਂ ਪੁੱਤ, ਪਾ ਪੂ ਕੇ ਕੀ ਬਣਾਉਣਾ ਆ, ਬਸ ਮੇਰੇ ਹੱਥਾਂ 'ਚ ਹੀ ਜਾਦੂ ਆ। ਮੇਰੇ ਤੇ ਅੱਗੇ ਘਰ ਦੇ ਕਹਿੰਦੇ ਹੁੰਦੇ ਸੀ, ਸਬਜ਼ੀ ਬਣਾਉਣੀ ਆ ਤੇ ਇਹਦੇ ਕੋਲੋਂ। ਹਾਂ, ਤੇਰੀ ਦਾਦੀ ਨੇ ਬਾਕੀਆਂ ਨੂੰ ਹੋਰ ਕੰਮ ਦੇ ਦੇਣੇ ਤੇ ਮੈਨੂੰ ਕਹਿਣਾ ਤੂੰ ਰੋਟੀ ਸਬਜ਼ੀ ਬਣਾ। ਹਾਂ, ਮੈਂ ਬਹੁਤ ਸਵਾਦ ਬਣਾਉਂਦੀ ਹੁੰਦੀ ਹਾਂ। ਹੋਰ ਸਾਡੇ ਤੇ ਕਿਤੇ ਪਿੰਡ ਦੇ ਵਿੱਚ ਵਿਆਹ ਸ਼ਾਦੀ ਹੋਣਾ ਨਾ, ਤੇ ਕਹਿਣਾ ਉਹ ਤਿੰਨ ਬੁੱਢੀਆਂ ਨੂੰ ਲਿਆਓ, ਉਹਨਾਂ ਨੇ ਕੰਮ ਮਿੰਟਾਂ 'ਚ ਦੀ ਨਿਬੇੜ ਦੇਣਾ। ਦੋ ਹੋਰ ਹੁੰਦੀਆਂ ਸੀਗੀਆਂ, ਆਹ ਕੇਲੇ ਕੀ ਬੁੱਢੀ ਹੁੰਦੀ ਸੀ ਇੱਕ ਇਹਨਾਂ ਦੀ, ਆਹੋ, ਤੇ ਇੱਕ ਉਹ ਸਾਹਮਣੇ ਹਵੇਲੀ ਵਾਲਿਆਂ ਦੀ, ਹਾਂ, ਤੇ ਇੱਕ ਹੁੰਦੀ ਸਾਂ ਮੈਂ। ਇਹਨਾਂ ਤਿੰਨਾਂ 'ਚੋਂ ਵੀ ਪਹਿਲਾ ਨੰਬਰ ਮੇਰਾ ਹੀ ਹੁੰਦਾ ਸੀਗਾ। ਕਹਿੰਦੇ ਹੁੰਦੇ ਸੀ, "ਇਹ ਫਲਾਨੀ ਸਰਦਾਰਨੀ ਨੂੰ ਲੈ ਕੇ ਆਓ, ਉਹ ਕੰਮ ਨਿਬੇੜਦੀ ਆ ਮਿੰਟਾਂ 'ਚ ਦੀ।" ਹੋਰ ਪੁੱਤ, ਮੇਰਾ ਤੇ ਪਿੰਡ 'ਚ ਨਾਂ ਹੁੰਦਾ ਹੁੰਦਾ ਸੀ। ਮੈਂ ਤੇ ਸਬਜ਼ੀ ਦੇ ਵੱਟ ਕੱਢ ਦਿੰਦੀ ਹੁੰਦੀ ਸਾਂ, ਵੱਟ। ਸਬਜ਼ੀ ਕਿਤੇ ਮੈਂ ਇਹੋ ਜਿਹੀ ਬਣਾਉਣੀ, ਸੱਚੀ।
ਬੇਬੇ, ਸੱਚੀ ਤੂੰ ਬੜੀ ਸਵਾਦ ਬਣਾਉਣੀ ਆ। ਮੇਰਾ ਤੇ ਕਦੀ ਦਿਲ ਕਰਦਾ ਵਾ ਕਿ ਤੇਰੇ ਕੋਲੋਂ ਹੀ ਸਬਜ਼ੀ ਸਿੱਖ ਲਾਂ। ਬੇਬੇ, ਮੈਨੂੰ ਤਾਂ ਜਾਚ ਹੀ ਨਹੀਂ ਆ ਸਬਜ਼ੀ ਬਣਾਉਣ ਦੀ। ਹਾਂ, ਨਾਲੇ ਬੇਬੇ, ਇੱਕ ਹੋਰ ਗੱਲ ਸੁਣ, ਜਦੋਂ ਤੂੰ ਫੁਲਕੇ ਲਾਹੁੰਦੀ ਆ, ਜਿੱਥੇ ਤਿੰਨ ਖਾਣੇ ਹੁੰਦੇ, ਮੈਂ ਤੇ ਛੇ ਖਾ ਜਾਂਦੀ ਆ। ਸੱਚੀ ਫੁੱਲ ਫੁੱਲ ਕੇ ਫੁਲਕੇ ਲੱਥਦੇ ਆ, ਐਡੇ ਸੋਹਣੇ ਫੁਲਕੇ ਬੀਬੀ ਤੂੰ ਲਾਹੁੰਦੀ ਆ। ਫੁਲਕੇ ਵੀ ਪੁੱਤ, ਹਾਂ, ਫੁਲਕੇ ਮੇਰੇ ਫੁੱਲ ਫੁੱਲ ਕੇ ਲੱਥਦੇ ਪੁੱਤ। ਹਾਂ, ਪਤਾ ਮੈਂ ਆਟਾ ਬੜਾ ਵਧੀਆ ਗੁੰਨ੍ਹਦੀ ਆ ਨਾ। ਆਟੇ ਨੂੰ ਆਪਾਂ ਜਦੋਂ ਮੁੱਕੀ ਦੇ ਕੇ ਚੰਗੀ ਤਰ੍ਹਾਂ ਗੁੰਨ੍ਹਦੇ ਆ ਨਾ, ਫਿਰ ਫੁਲਕੇ ਵਧੀਆ ਹੀ ਲੱਥਦੇ ਪੁੱਤ। ਹਾਂ, ਕਿ ਹੁਣ ਵੇਖ ਲਾ, ਇਹਨਾਂ ਨੇ ਮੈਨੂੰ ਫੋਨ ਕੀਤਾ ਈ ਓ, ਆਖੇ ਛੇ ਬੰਦਿਆਂ ਦੀ ਰੋਟੀ ਬਣਾ ਦੇ। ਮੈਨੂੰ ਤੇ ਹੁਣ ਇਹ ਟੈਨਸ਼ਨ ਪਈ ਆ ਕਿ ਮੇਰੇ ਕੋਲ ਇੰਨਾ ਕੰਮ ਕਿੱਥੇ ਹੁੰਦਾ, ਇੰਨੀ ਫੁਰਤੀ 'ਚ ਮੇਰੇ ਕੋਲ ਹੋਣਾ ਹੀ ਨਹੀਂ। ਉੱਦਾਂ ਤੇ ਮੈਂ ਆਲੂ ਗਾਜਰਾਂ ਕੱਟ ਕੇ ਰੱਖੀਆਂ ਵਾ, ਪਰ ਹਲੇ ਬਣਾਉਣੀਆਂ ਵਾ, ਆਟਾ ਵੀ ਗੁੰਨ੍ਹਣਾ ਆ, ਫੁਲਕੇ ਵੀ ਲਾਹੁਣੇ ਆ। ਤੇ ਨਾਲੇ ਮੈਨੂੰ ਇਹ ਵੀ ਟੈਨਸ਼ਨ ਆ ਕਿ ਬਗਾਨੇ ਬੰਦਿਆਂ ਨੇ ਕਹਿਣਾ ਕਿੱਦਾਂ ਦੀ ਸਬਜ਼ੀ ਬਣਾ ਕੇ ਘੱਲੀ ਆ। ਬੇਬੇ, ਤੂੰ ਹੀ ਬਣਾ ਕੇ ਘੱਲ ਦੇ ਹਾਂ। ਆਹੋ, ਕਿਹੜੇ ਰੋਜ਼-ਰੋਜ਼ ਪੈਲੀਆਂ 'ਚ ਬੰਦੇ ਲੱਗਦੇ ਵਿਚਾਰੇ, ਚੱਲ ਸਵਾਦ ਦੀ ਰੋਟੀ ਹੋ ਜੂਗੀ ਨਾਲੇ। ਨਾਲੇ ਤੂੰ ਤੇ 2 ਮਿੰਟਾਂ 'ਚ ਕੰਮ ਕਰ ਦੇਣਾ ਆ, ਹਨਾ? ਤੇ ਮੈਂ ਕਿੱਥੇ ਜਿੱਲੀ ਜੀ ਨੇ ਲੱਗੀ ਰਹਿਣਾ ਆ। ਉਹ ਤੇ ਕਹਿੰਦੇ 20 ਮਿੰਟਾਂ 'ਚ ਆ ਕੇ ਮੈਂ ਖੜਨੀ ਆ, ਤੇ 20 ਮਿੰਟਾਂ 'ਚ ਮੇਰੇ ਕੋਲ ਕਿੱਥੇ ਬਣਨੀ ਆ ਬੇਬੇ? ਲੈ, ਤੇ ਇਹ ਕਿਹੜੀ ਗੱਲ ਆ ਪੁੱਤ? ਲੈ, ਕੱਟੀ ਆ ਨਾ ਸਬਜ਼ੀ, 2 ਮਿੰਟ ਮੈਂ ਲਾਉਣੇ, ਵੇਖੀਂ ਮੈਂ ਤੜਕਾ ਲਾਉਂਦੀ। ਹੋਰ ਬੰਦਿਆਂ ਦੇ ਮੂੰਹੋਂ ਨਹੀਂ ਲੱਥਣੀ ਸਬਜ਼ੀ। ਲੈ, ਇਹ ਕਿਹੜੀ ਗੱਲ, ਗੁੰਨ ਲੂੰਗੀ ਮੈਂ ਆਟਾ ਵੀ ਆਪੇ, ਮੈਂ ਬਣਾ ਦਿੰਨੀ, ਰੋਟੀ ਵੀ ਮੈਂ ਬਣਾ ਦਿੰਨੀ ਆ। ਹਾਂ, ਕਰ ਦੇ ਤੂੰ ਮੁੰਡੇ ਨੂੰ ਫੋਨ, ਕਹਿ ਵੀ ਆ ਕੇ ਤੇ ਲੈ ਜਾਓ, ਰੋਟੀ ਤਿਆਰ ਆ। ਲੈ, ਇਹ ਕਿਹੜੀ ਗੱਲ ਆ, 5 ਮਿੰਟਾਂ 'ਚ ਮੈਂ ਰੋਟੀ ਤਿਆਰ ਕਰ ਦੇਣੀ ਆ। ਚੱਲ ਮੈਂ ਬਣਾ ਦਿੰਨੀ ਆ ਹੁਣੇ। ਲੈ ਸਿਮਰ ਕੁਰੇ, ਇਹ ਵੀ ਹੋ ਗਿਆ ਤੇਰਾ ਕੰਮ। ਬੈਠਿਆਂ ਬਿਠਾਇਆਂ ਸਬਜ਼ੀ ਵੀ ਬਣੀ ਮਿਲ ਜਾਣੀ ਆ ਤੇ ਰੋਟੀਆਂ ਵੀ ਪੱਕੀਆਂ ਮਿਲ ਜਾਣੀਆਂ ਆ। ਆਹ, ਹਾਂਜੀ, ਹਾਂ ਹਾਂ, ਬਣ ਗਈ ਰੋਟੀ, ਲੈ 2 ਮਿੰਟਾਂ 'ਚ ਮੈਂ ਤਿਆਰ ਕਰਤੀ, ਲੈ ਜਾਓ ਆ ਕੇ। ਆਹ, ਚੱਲ, ਬਣਾ ਬੀਬੀ ਨੇ ਦਿੱਤੀ ਆ ਤੇ ਨਾਂ ਮੇਰਾ ਹੋ ਗਿਆ ਆ। ਸੱਚੀ ਸਿਮਰ ਕੁਰੇ, ਤੇਰਾ ਤੇ ਦਿਮਾਗ ਹੀ ਬੜਾ ਤੇਜ਼ ਆ।